ਇਨਸਾਫ ਨਾ ਮਿਲਿਆ, ਇੱਕ ਫੌਜੀ ਸਹੁੰ ਖਾਂਦਾ ਨਾ ਮੋਰਚੇ 'ਚ ਖੜਾ ਹੋ ਕੇ, ਆਖਰੀ ਗੋਲੀ, ਆਖਰੀ ਦਮ ਤੱਕ ਮੋਰਚਾ ਨਹੀਂ ਛੱਡੂ ਸ਼੍ਰੀਮਾਨ। ਅੱਜ ਵਾਅਦਾ ਕਰਦੇ ਆ ਕਿ ਬਾਠ ਸਾਹਿਬ, ਅਗਰ ਤੁਹਾਨੂੰ ਇਨਸਾਫ ਨਾ ਮਿਲਿਆ, ਇਸ ਖੂਨ ਦਾ ਇੱਕ ਇੱਕ ਕਤਰਾ ਵਹਾ ਦਾਂਗੇ ਔਰ ਆਪਣੀ ਜ਼ਿੰਦਗੀ ਦੇ ਇੱਕ ਇੱਕ ਸਾਹ ਤੁਹਾਡੇ ਲੇਖੇ ਲਾ ਦਾਂਗੇ। ਉਹ ਯਾਦ ਰੱਖਿਓ, ਇਹਨਾਂ ਨੇ ਇਨਸਾਫ ਦਿੰਦੇ ਇਹਨਾਂ ਨਹੀਂ ਹੈ। ਇਹਨਾਂ ਨੂੰ ਲੱਗਦਾ ਕਿ ਫੌਜੀ ਨੇ, ਬਿਲਟਾਂ ਨਾਲ ਬੱਝੇ ਹੋਏ ਨੇ, ਉਹ 2 ਮਿੰਟ ਦੇ ਰੌਲਾ ਪਾ ਕੇ ਤੁਰ ਜਾਣਾ। ਇਹਨਾਂ ਨੂੰ ਪਤਾ ਨਹੀਂ, ਉਹ ਜਿਹੜਾ ਆਪਣੇ ਬਾਰਡਰ ਦੀ ਖਾਤਰ ਮਰ ਸਕਦਾ, ਜਿਹੜਾ ਆਪਣੇ ਬਾਰਡਰ ਦੀ ਖਾਤਰ ਖੜ ਸਕਦਾ, ਓਏ ਆਪਣੀ ਅਣਖ ਖਾਤਰ ਵੀ ਉਹ ਤੇਰੇ ਖੂਨ ਪਸੀਨੇ ਦੇ, ਜਿਹੜਾ ਤੂੰ ਬੇਈਮਾਨੀਆਂ ਕਰ ਕਰਕੇ ਆਪਣੇ ਘਰ ਭਰਨ ਲੱਗੇ ਨਾ, ਉਹਦੀ ਗੱਡੀ ਡੋਬ ਡੋਬ ਕੇ ਤੈਨੂੰ ਗੋਡੇ ਥੱਲੇ ਨਾ ਲਿਆ ਨਾ। ਇਹ ਗੱਲ ਯਾਦ ਰੱਖਿਓ, ਇਹ ਨਾਨਕ ਨੂੰ ਵੀ ਦੱਸ ਦਿਓ, ਇਹ ਬਾਬਾ ਨਾਨਕ ਦਾ ਨਾਂ ਨੂੰ ਦਾਗ ਆ ਰਿਹਾ, ਦਾਗ। ਨਹੀਂ ਖੂਨ ਇਹਦੇ ਵਿੱਚ ਇਨਸਾਫ ਦਾ, ਨਹੀਂ ਇਨਸਾਫ। ਇਹ ਬੇਈਮਾਨ ਇਨਸਾਨ ਆ। ਅੱਜ ਇੱਕ ਗੱਲ ਯਾਦ ਰੱਖਿਓ, ਇਹ ਜਿਹੜੇ ਚਾਰ ਕੈਪਟਨ ਨੇ, ਜਿਹੜੇ ਲੈਫਟੀਨੈਂਟ ਇੰਸਪੈਕਟਰ ਨੇ ਨਾ, ਇਹਨਾਂ ਦੀ ਕਾਰਵਾਈ ਹੁੰਦੀ ਕਿ ਹੋ ਸਕਦਾ ਉਹਨਾਂ ਦੇ ਵਿੱਚ ਨਾਨਕ ਦਾ ਜਵਾਈ ਹੋਵੇ ਕੋਈ, ਹੋ ਸਕਦਾ ਉਹਦੇ ਵਿੱਚ ਭਗਵੰਤ ਮਾਨ ਦਾ ਜੀਜਾ ਹੋਵੇ ਕੋਈ, ਹੋ ਸਕਦਾ ਉਹਦੇ ਵਿੱਚ ਕਿਸੇ ਮੰਤਰੀ ਦਾ ਹੋਰ ਸਾਲਾ ਹੋਵੇ। ਅਸੀਂ ਚਾਹੇ ਜੋ ਮਰਜ਼ੀ ਹੋ ਜਾਏ, ਛੱਡਦੇ ਨਹੀਂ ਪਿਓ ਦੇ ਪੁੱਤਾਂ ਨੂੰ, ਜਦ ਤੱਕ ਖੂੰਜੇ ਨਹੀਂ ਲਾਉਂਦੇ। ਤੇ ਸਾਡੇ ਉਹ ਕੈਪਟਨ, ਸਾਡੇ ਕਰਨਲ ਸਾਹਿਬ ਦੇ ਨੱਕ ਤੇ ਮੁੱਕਾ ਨਾ ਵੱਜਿਆ ਹੁੰਦਾ ਨਾ, ਇਹਦੇ ਪਿਓ ਦੇ ਪੁੱਤਾਂ ਨੂੰ ਜੰਮਣਾ ਨਾ ਸਿਖਾ ਦਿੰਦੇ ਨਾ, ਤਾਂ ਯਾਦ ਕਰ ਲੈਂਦੇ। ਅੱਜ ਸਾਡੀ ਇਨਸਾਨੀਅਤ, ਸਾਡੀ ਸ਼ਰੀਫੀ ਤੇ ਸਾਡੇ ਸਾਊ ਸੁਭਾਅ ਦਾ ਫਾਇਦਾ ਨਾ ਚੁੱਕਿਆ ਜਾਏ, ਨਹੀਂ ਤਾਂ ਬੰਦੇ ਦੇ ਪੁੱਤ। ਅੱਜ 24 ਘੰਟੇ ਦਾ ਟਾਈਮ ਮੈਂ ਦੇ ਰਿਹਾ ਇਹਨਾਂ ਨੂੰ, ਮਨਜ਼ੂਰ ਹੈ? ਅਗਰ 24 ਘੰਟੇ ਵਿੱਚ ਇਨਸਾਫ ਨਾ ਮਿਲਿਆ ਤਾਂ ਡੀਸੀ ਦਫ਼ਤਰ ਦੀਆਂ ਕੰਧਾਂ ਉੱਚੀਆਂ ਨਹੀਂ ਹੈ। ਇਹ ਪਾਕਿਸਤਾਨ ਦਾ ਬਾਰਡਰ ਜਦੋਂ ਟੱਪ ਸਕੇ, ਉਹਦੀਆਂ ਨਾਸਾਂ ਤੋੜ ਕੇ ਵਾਪਸ ਆ ਸਕਦੇ ਆ। ਇਹ ਡੀਸੀ ਦਫ਼ਤਰ ਦੀਆਂ ਕੰਧਾਂ ਕੁਛ ਨਹੀਂ ਹੈ। ਤਿਆਰ ਰਹੋ ਇਨਸਾਫ ਦਿਵਾਉਣ ਖਾਤਰ। ਬੋਲੇ ਸੋ ਨਿਹਾਲ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਬਹੁਤ ਬਹੁਤ ਧੰਨਵਾਦ। ਸੋ ਨਾਅਰੇ ਜਿਹੜੇ ਉਹ ਸਟੇਜ ਸੈਕਟਰੀ ਵੱਲੋਂ ਹੀ ਲਗਾਏ ਜਾਣਗੇ। ਤੁਸੀਂ ਆਪਣੀ ਗੱਲ ਰੱਖ ਕੇ ਪਲੀਜ਼ 2 ਮਿੰਟਾਂ ਦੇ ਵਿੱਚ ਸਮਾਪਤੀ ਕਰ ਦਿਆ ਕਰੋ, ਕਿਉਂਕਿ ਬੁਲਾਰੇ ਬਹੁਤ ਨੇ, ਟਾਈਮ ਥੋੜਾ ਹੈ। ਸੋ ਹੁਣ ਮੈਂ ਬੇਨਤੀ ਕਰਾਂਗਾ ਪਰਮਜੀਤ ਸਿੰਘ ਜੀ ਢੀਂਡਸਾ, President Ex Army Welfare Committee। ਇਹਨਾਂ ਤੋਂ ਬਾਅਦ ਦੇ ਵਿੱਚ ਗੁਰਮੀਤ ਸਿੰਘ ਕਾਲਾ ਝਾੜ, ਉਹ ਜਿਹੜੇ ਸਟੇਜ ਦੇ ਲਾਗੇ ਆ ਜਾਣ। ਗੁਰਮੀਤ ਸਿੰਘ ਕਾਲਾ ਝਾੜ, ਪਰਮਜੀਤ ਢੀਂਡਸਾ ਸਾਹਿਬ ਆਓ।
ਇਹ ਬਹੁਤ ਹੀ ਸਤਿਕਾਰਯੋਗ ਕਰਨਲ ਪੁਸ਼ਪਿੰਦਰ ਸਿੰਘ ਬਾਠ ਨੂੰ ਇਨਸਾਫ ਦਿਵਾਉਣ ਦੇ ਵਾਸਤੇ ਇਕੱਠੀਆਂ ਹੋਈਆਂ ਸਾਰੀਆਂ ਜਥੇਬੰਦੀਆਂ, ਪੰਜਾਬ ਦੀਆਂ ਜਥੇਬੰਦੀਆਂ, ਇੰਡੀਆ ਦੀਆਂ ਜਥੇਬੰਦੀਆਂ, ਸਾਰਿਆਂ ਨੂੰ ਇੱਕ ਦਫਾ ਫਤਿਹ ਅਰਜ਼ ਕਰੋ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵੀਰੋ, ਇਹ ਜੋ ਕਰਨਲ ਪੁਸ਼ਪਿੰਦਰ ਸਿੰਘ ਬਾਠ ਸਾਹਿਬ ਦੇ ਨਾਲ ਬਹੁਤ ਨਿੰਦਣਯੋਗ ਘਟਨਾ ਹੋਈ ਹੈ, ਇਸ ਘਟਨਾ ਦੇ ਵਿੱਚ ਅੱਜ ਤੁਸੀਂ ਜਿਹੜਾ ਹੰਭਲਾ ਮਾਰਿਆ, ਇਹ ਤੁਹਾਡੇ ਰਾਤ ਨਹੀਂ ਉਹਨਾਂ ਨੇ ਆਪਣਾ ਦੁਬਾਰੇ FIR ਦਰਜ ਕਰਤੀ। ਤੁਹਾਤੋਂ ਡਰਦਿਆਂ ਨੇ, ਤੁਹਾਤੋਂ ਡਰਦਿਆਂ ਨੇ, ਤੁਹਾਡੇ ਇਕੱਠ ਦੇ ਡਰਦਿਆਂ ਨੇ। ਇਹ ਤੁਹਾਡੀ ਪ੍ਰਾਪਤੀ ਹੈ, ਤੁਹਾਡੀ ਪ੍ਰਾਪਤੀ। ਪਹਿਲਾਂ ਜੇ ਹੋਇਆ ਹੁੰਦਾ ਤਾਂ 6 ਦਿਨ ਹੋ ਗਏ ਤੇ 7 ਦਿਨ ਹੋ ਗਏ ਸੀਗੇ, ਪਰ 7 ਦਿਨਾਂ ਦੇ ਵਿੱਚ ਕੁਝ ਨਹੀਂ ਹੋਇਆ। ਜਦੋਂ ਉਹਨਾਂ ਨੂੰ ਪਤਾ ਲੱਗਿਆ ਕਿ ਇੰਡੀਆ ਦੀਆਂ ਜਥੇਬੰਦੀਆਂ, ਪੰਜਾਬ ਦੀਆਂ ਜਥੇਬੰਦੀਆਂ ਸਾਰੀਆਂ ਵੀ ਇੱਥੇ ਪਹੁੰਚੀਆਂ ਨੇਗੇ, ਪਹੁੰਚ ਕੇ ਉਹਨਾਂ ਨੇ ਇਹਨਾਂ ਦੇ ਨੱਕ ਦੇ ਵਿੱਚ ਦਮ ਲਿਆ ਦੇਣਗੇ, SSP Nanak ਦੇ ਨੱਕ ਦੇ ਵਿੱਚ, ਤਾਂ FIR ਦਰਜ ਹੋਈ ਹੈ। ਇਹ ਤੁਹਾਡੇ ਕਰਕੇ ਹੋਈ ਹੈ। ਤੁਸੀਂ ਇਹ ਦੇਖੋ, ਪਰ ਮੈਂ ਤੁਹਾਨੂੰ ਇੱਕ ਇੱਥੋਂ ਅੱਜ ਇੱਕ ਨਸੀਹਤ ਦੇ ਕੇ ਚੱਲਿਆ। ਜਿਹੜੇ ਕੰਮ ਅੱਜ ਕਰਨਲ ਬਾਠ ਸਾਹਿਬ ਨਾਲ ਹੋਇਆ, ਇਹ ਤੁਹਾਡੇ ਇੱਕ ਸਿਪਾਹੀ ਨਾਲ ਵੀ ਹੋ ਸਕਦਾ, ਸਿਪਾਹੀ ਨਾਲ ਕਿਸੇ ਥਾਣੇ ਦੇ ਵਿੱਚ ਵੀ ਹੋ ਸਕਦਾ ਹੈਗਾ, ਕਿਸੇ ਚੌਂਕੀ 'ਚ ਹੋ ਸਕਦਾ ਹੈਗਾ। ਪਰ ਜੇ ਤੁਸੀਂ ਐਡਾ ਕਾਮਯਾਬ ਰਹੇ ਨਾ, ਤੁਸੀਂ ਐਡਾ ਕਾਮਯਾਬੀ ਦਿਖਾਤੀ, ਤਾਂ ਤੁਹਾਨੂੰ ਪਤਾ ਲੱਗੂਗਾ ਜਦੋਂ ਚੌਂਕੀ 'ਚ ਜਾਇਆ ਕਰੋਗੇ ਤੇ ਥਾਣੇ 'ਚ ਜਾਇਆ ਕਰਨਗੇ ਤਾਂ ਤੁਹਾਨੂੰ ਸਲੂਟ ਮਾਰਿਆ ਕਰਨਗੇ, ਆ ਗਿਆ ਸਾਡਾ ਫੌਜੀ ਸਾਹਿਬ। ਬਣਾਉਣੀ ਕਿਵੇਂ ਹੈ ਤੁਸੀਂ, ਕਿਵੇਂ ਬਣਾਉਣੀ ਹੈ? ਐ ਬਣਾਉਣੀ ਹੈ ਜਿੱਥੇ ਅੱਜ ਬਣਾਈ ਹੈ। ਮੈਂ ਹੁਣ ਜੇ ਇਕੱਲੀ ਜਥੇਬੰਦੀ ਦਾ ਨਾਂ ਲਊਂਗਾ ਤਾਂ ਮੇਰੇ ਵਾਸਤੇ ਚੰਗਾ ਨਹੀਂ। ਮੈਂ ਆਪਣਾ ਐਕਸ ਆਰਮੀ ਵੈਲਫੇਅਰ ਕਮੇਟੀ ਪੰਜਾਬ ਦਾ ਵਾਈਸ ਪ੍ਰੈਜ਼ੀਡੈਂਟ, ਮੇਰੀ ਜਥੇਬੰਦੀ ਸਾਰੀ ਪਹੁੰਚੀ ਹੈ। ਸੰਯੁਕਤ ਕਿਸਾਨ ਮੋਰਚਾ, ਮਾਝਾ, ਅੰਮ੍ਰਿਤਸਰ ਸਾਰੇ ਇਕੱਠੇ ਹੋਏ ਨੇ। ਅੱਜ ਮੇਰੇ ਇੰਡੀਆ ਦੇ ਵਿੱਚੋਂ ਸੂਬੇਦਾਰ ਵੀਰ ਸਿੰਘ ਚੌਹਾਨ, ਜੋ ਕਿ ਦਿੱਲੀ ਤੋਂ ਚੱਲ ਕੇ ਆਇਆਗਾ, ਮੈਂ ਉਹਦਾ ਵੀ ਧੰਨਵਾਦ ਕਰਦਾਗਾ। ਵੀਰੋ, ਇਹ ਤੁਹਾਡੀ ਪ੍ਰਾਪਤੀ ਹੈ। ਜਦੋਂ ਕੋਈ ਇਹੋ ਜਿਹਾ ਕੰਮ ਹੋ ਜਾਂਦਾ ਹੈ, ਅੱਜ ਆਪਾਂ ਨੇ ਅਫਸਰ ਲੋਬੀ ਨੂੰ ਦੱਸ ਦੇਣਾ ਵੀ ਅਸੀਂ ਜਿਹੜੇ JCO OR ਸਾਰੇ ਇਕੱਠੇ ਹੋ ਕੇ ਫੈਸਲੇ ਕਰਨ ਜਾਣਦੇ ਹਾਂ, ਕਰਾਉਣ ਜਾਣਦੇ ਹਾਂ। ਅੱਜ ਤੁਸੀਂ ਇਕੱਠੇ ਹੋ ਕੇ ਭਾਜੜ ਪੈਗੀ ਮਾਨ ਸਰਕਾਰ ਨੂੰ, ਮਾਨ ਸਰਕਾਰ ਨੂੰ ਭਾਜੜ ਪੈਗੀ। ਇੱਥੋਂ ਸਭ ਨੂੰ ਭਜਾਉਣਗੇ। ਤੁਹਾਡਾ ਏਕਾ ਇੱਦਾਂ ਹੀ ਰਹੇ ਤਾਂ ਆਪਾਂ ਇਨਸਾਫ ਲੈ ਕੇ ਜਾਵਾਂਗੇ। ਬੋਲੇ ਸੋ ਨਿਹਾਲ।
ਬਹੁਤ ਬਹੁਤ ਧੰਨਵਾਦ। ਸਾਬਕਾ ਸੈਨਿਕਾਂ ਦਾ ਏਕਾ ਜਿੰਦਾਬਾਦ! ਦੋਸ਼ੀ ਪੁਲਿਸ ਮੁਲਾਜ਼ਮਾਂ ਨੂੰ ਬਰਖਾਸਤ ਕਰੋ। ਸੋ ਹੁਣ ਇਸ ਤੋਂ ਬਾਅਦ ਗੁਰਮੀਤ ਸਿੰਘ ਜੀ ਕਾਲਾ ਝਾੜ, ਉਹ ਤੋਂ ਬਾਅਦ ਦੇ ਵਿੱਚ ਗੁਰਨਾਮ ਸਿੰਘ ਜੀ ਭੋਤਨਾ, ਗੁਰਨਾਮ ਸਿੰਘ ਜੀ ਭੋਤਨਾ ਤਿਆਰ ਰਹਿਣ। ਆਓ ਜੀ ਗੁਰਮੀਤ ਸਿੰਘ ਜੀ ਕਾਲਾ ਝਾੜ।
ਲਓ ਜੀ, ਲਓ ਲਓ ਸਰ, ਬਹਿਣਾ।
ਮੁਲਕ ਦੇ ਬਾਰਡਰਾਂ ਤੇ ਖੂਨ ਵਹਾਉਣ ਵਾਲੇ ਸਾਬਕਾ ਸੈਨਿਕ ਦੇਸ਼ ਭਗਤੋ, ਸਲੂਟ ਹੈ ਜਿਨ੍ਹਾਂ ਨੇ ਆਪਣੇ ਹੱਕਾਂ ਲਈ ਝੰਡਾ ਚੁੱਕਿਆ ਤੇ ਪੰਜਾਬ ਪੁਲਿਸ ਦੀ ਅਸਲੀਅਤ ਨੂੰ ਪਹਿਚਾਨਣ ਦਾ ਇੱਕ ਪ੍ਰਣ ਕੀਤਾ। ਮੈਂ ਸਲੂਟ ਕਰਦਾ ਕਰਨਲ ਬਾਠ ਦੀ ਮੈਡਮ ਸਾਡੇ ਕੋਲ ਬੈਠੇ ਨੇ। ਧੰਨ ਹੈ ਉਹ ਪਿਤਾ ਜਿਨ੍ਹਾਂ ਨੇ ਇਸ ਸਾਡੀ ਭੈਣ ਨੂੰ ਜਨਮ ਦਿੱਤਾ, ਆਪਣੀ ਬੇਟੀ ਨੂੰ ਜਨਮ ਦਿੱਤਾ। ਇਸ ਵਰਦੀ ਧਾਰੀ ਗੁੰਡਾਗਰਦੀ ਦੇ ਖਿਲਾਫ ਲੜਨ ਦੀ ਕਿਸੇ ਦੀ ਹਿੰਮਤ ਨਹੀਂ ਹੁੰਦੀ ਆਮ। ਇਸ ਕਰਕੇ ਸਲੂਟ ਕਰਦੇ ਹਾਂ। ਦੱਸਣਾ ਚਾਹੁੰਦਾ ਕਿ ਪੰਜਾਬੀ ਦੀ ਕਹਾਵਤ ਹੈ ਕਿ ਜਿਹੋ ਜਿਹੀ ਕੋਕੋ ਉਹੋ ਜਿਹੇ ਕੋਕੋ ਦੇ ਬੱਚੇ। ਮਹਾਰਾਜਾ ਸਤੌਜ ਭਗਵੰਤ ਮਾਨ ਕਮੇਡੀ ਕਲਾਕਾਰ, ਇਸ ਕਰਕੇ ਜਿੱਦਾਂ ਦਾ ਆਪ ਹੈ ਉਦਾਂ ਦੀ ਵਿਚਾਰਾਂ ਦੀ ਪੁਲਿਸ ਹੈ ਵੀ ਪੰਜਾਬ ਦੀ। ਇਸ ਕਰਕੇ ਕੋਈ ਹੋਊਗਾ ਵਿਰਲਾ ਪੰਜਾਬ ਪੁਲਿਸ ਦਾ ਅਧਿਕਾਰੀ ਹੋ ਸਕਦਾ ਹੈ, ਬੀਜ ਨਾਸ ਨਹੀਂ ਹੁੰਦਾ ਕਿ ਕੋਈ ਚੰਗਾ ਹੋਵੇ, ਪਰ ਇਹਨਾਂ ਦਾ ਬੇੜਾ ਗਰਕ ਹੋਇਆ ਪਿਆ। ਅਸੀਂ ਦੱਸਣਾ ਚਾਹੁੰਦੇ ਹਾਂ ਕਿ ਜਦੋਂ ਬਾਰਡਰ ਤੋਂ ਲਾਸ਼ਾਂ ਤਿਰੰਗੇ 'ਚ ਲਪੇਟ ਕੇ ਆਉਂਦੀਆਂ ਨੇ, ਉਦੋਂ ਉਹਨਾਂ ਦੇ ਘਰ ਵਾਲਿਆਂ ਦੇ ਜਿਹੜੇ ਕਾਲਜੇ ਹੌਲ ਪੈਂਦੇ ਨੇ, ਜਿਹੜੇ ਡਿਪਰੈਸ਼ਨ ਚਲੇ ਜਾਂਦੇ ਨੇ, ਉਹ ਇਹੋ ਜਿਹੇ ਨਾਨਕ ਵਰਗਿਆਂ ਨੂੰ ਕੀ ਪਤਾ ਹੈ। ਇਸ ਕਰਕੇ ਮੈਂ ਦੱਸਣਾ ਚਾਹੁੰਦਾ ਕਿ ਆਹ ਜਿਹੜੀ ਬਾਰ-ਬਾਰ ਗੱਲ ਆ ਰਹੀ ਹੈ ਕਿ ਹੈਰੀ ਬੋਪਾਰਾਏ ਪਹਿਲਾਂ ਨਾਭੇ ਹੁੰਦਾ ਸੀ, ਕਹਿੰਦੇ ਕਰਨਲ ਦੇ ਬੇਟੇ ਤੇ ਘਸੁੰਨ ਮਾਰਿਆ ਨੇ, ਬਾਕਸਿੰਗ ਮਾਰੀ। ਇਸ ਕਰਕੇ ਮੈਂ ਨਿੱਜੀ ਤੌਰ ਤੇ ਜ਼ਿੰਮੇਵਾਰੀ ਦੇ ਨਾਲ ਇਹ ਦੱਸਣਾ ਚਾਹੁੰਦਾ ਕਿ ਇੰਸਪੈਕਟਰ, ਗੁੰਡਾਗਰਦੀ ਵਰਦੀ ਪਾ ਕੇ ਕਰਦੇ ਹੋ, ਤੁਸੀਂ ਪਰਮਿਸ਼ਨ ਲਓ ਫੌਜ ਦਾ ਬਾਕਸਰ ਹੋਣ ਦੇ ਨਾਤੇ। 52 ਸਾਲ ਦੀ ਉਮਰ ਦੇ ਵਿੱਚ ਮੈਂ ਤੈਨੂੰ ਖੁੱਲ੍ਹੀ ਚੇਤਾਵਨੀ ਦਿੰਦਾ ਕਿ ਜੇ ਖੁੱਲ੍ਹ ਕੇ ਲੜਨਾ, ਤੁਹਾਨੂੰ ਦੱਸਾਂਗੇ ਬਾਕਸਿੰਗ ਕਿਵੇਂ ਮਾਰੀ ਜਾਂਦੀ ਆ। ਸੋ ਇਸ ਕਰਕੇ ਇਹਨਾਂ ਨੂੰ ਪੰਜਾਬੀ ਦੀ ਇੱਕ ਕਹਾਵਤ ਮੈਂ ਇਹ ਵੀ ਯਾਦ ਕਰਾਉਣੀ ਚਾਹੁੰਦਾ ਕਿ ਇੱਕ ਜਿਵੇਂ ਕਹਿੰਦੇ ਨੇ ਨਾ ਕਿ ਕਿਸੇ ਨੇ ਜ਼ੁਲਮ ਕੀਤਾ, ਉਹਨੂੰ ਸਜ਼ਾ ਦੇਣ ਲੱਗੇ ਕਿ ਜਾਂ ਤਾਂ 10 ਗੱਠੇ ਖਾ ਲੈ ਤੇ ਜਾਂ ਛਿੱਤਰ ਖਾ ਲੈ। ਇਹਨਾਂ ਨੇ 10 ਗੰਢੇ ਵੀ ਖਾਣੇ ਨੇ ਤੇ 10 ਛਿੱਤਰ ਵੀ ਖਾਣੇ ਨੇ।
ਆਲ ਇੰਡੀਆ ਦੇ ਉਹਨਾਂ ਸਾਬਕਾ ਸੈਨਿਕ ਵੀਰਾਂ ਨੂੰ, ਉਹਨਾਂ ਦੇਸ਼ ਪ੍ਰੇਮੀ ਦੇਸ਼ ਭਗਤਾਂ ਨੂੰ, ਹਰ ਵਰਗ ਦੇ ਲੋਕਾਂ ਨੂੰ ਮੈਂ ਬੇਨਤੀ ਕਰਦਾ ਕਿ ਇਹ ਅੰਤ ਆ ਗਿਆ। ਜੇ ਆਰਮੀ ਦੇ ਔਨ ਡਿਊਟੀ ਜਵਾਨਾਂ ਤੇ ਅਫਸਰਾਂ ਦਾ ਇੱਕ ਵਰਦੀਧਾਰੀ ਗੁੰਡੇ ਇਹ ਹਸ਼ਰ ਕਰ ਸਕਦੇ ਨੇ, ਤਾਂ ਇੱਕ ਆਮ ਦਿਹਾੜੀਦਾਰ ਦੀ ਜ਼ਿੰਦਗੀ ਕਿੱਦਾਂ ਦੀ ਹੋਊਗੀ? ਇਸ ਕਰਕੇ ਦੇਸ਼ ਦੇ ਵਾਸੀਓ, ਮਾਤਾਓ ਤੇ ਭੈਣੋ, ਅੱਜ ਮੌਕਾ ਜਾਗਣ ਦਾ, ਅੱਜ ਕਿਰਪਾ ਕਰਕੇ ਇਕੱਠੇ ਹੋਈਏ। ਮਿਸਟਰ ਬਾਠ ਦੇ ਪਰਿਵਾਰ ਨੂੰ ਇਨਸਾਫ ਦਿਵਾਉਣ ਲਈ ਆਓ ਸੜਕਾਂ ਤੇ ਉਤਰੀਏ। ਐਨੀ ਛੇਤੀ ਇਹ ਸਿੱਧੀ ਉਂਗਲੀ ਨਾਲ ਘਿਓ ਨਹੀਂ ਨਿਕਲਣਾ, ਟੇਢੀ ਕਰਨੀ ਪੈਣੀ ਹੈ। ਦੱਸਣਾ ਚਾਹੁੰਦੇ ਮਹਾਰਾਜਾ ਸਤੌਜ ਨੂੰ ਕਿਵੇਂ ਜੀਓ ਜੀ ਨੇ ਤੇ ਨਾਸੀ ਧੂੰਆਂ ਲਿਆਂਦਾ ਸੀ, ਇਸੇ ਤਰੀਕੇ ਨਾਲ ਸਾਨੂੰ ਉਮੀਦ ਹੈ ਕਿ ਤੁਸੀਂ ਸਾਰੇ ਜੁੜ ਕੇ ਆਉਣ ਵਾਲੇ ਦਿਨਾਂ 'ਚ ਵੱਡੇ ਇਕੱਠ ਹੋ ਸਕਦੇ ਨੇ, ਸਾਡੇ ਪਰਿਵਾਰ ਵੀ ਸ਼ਾਮਲ ਹੋਣਗੇ। ਇਹ ਮੈਂ ਬੇਨਤੀ ਕਰਦਾ, ਇਕੱਠੇ ਹੋ ਕੇ ਆਓ ਲੜਾਈ ਲੜੀਏ ਤੇ ਜਿੱਤੀਏ। ਇਹ ਗੱਲ ਯਕੀਨ ਨਾਲ ਕਹਿ ਸਕਦਾ ਕਿ ਅਸੀਂ ਜਿੱਤਾਂਗੇ ਤੇ ਉਹ ਹਾਰਨਗੇ। ਕੱਲ੍ਹ ਤੇ ਲਿਖਿਆ ਪੱਲੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬਹੁਤ ਬਹੁਤ ਧੰਨਵਾਦ ਸਾਥੀ।